ਭੈਣ। ਹਾਂ, ਠੀਕ ਹੈ, ਵਧੀਆ ਹੈ। ਤੂੰ ਦੱਸ। ਹਾਂ, ਵਧੀਆ ਵਧੀਆ। ਕਾਹਦੀਆਂ ਵਧਾਈਆਂ ਦੇਈ ਜਾਨੀ ਐ? ਅੱਛਾ, ਕਦੋਂ ਮੰਗ ਲਿਆ? ਕਿੱਥੇ? ਅੱਛਾ, ਲੈ ਕਮਾਲ ਕਰਤੀ ਇਹਨਾਂ ਨੇ ਤਾਂ। ਕਿਹਨੇ ਕਰਾਇਆ ਗਾ? ਅੱਛਾ, ਵੱਡੀ ਨੇ ਕਰਾਤਾ। ਨਹੀਂ, ਇੰਨੇ ਨਸ਼ੇ ਕਰਦਾ ਸੀ, ਦੇਖ ਲੈ ਹੈ, ਵੱਡੀ ਨੇ ਵੀ ਮਿੰਟ ਮਾਰਿਆ ਰਿਸ਼ਤਾ ਕਰਾਉਂਦੀ ਨੇ। ਹਾਂ, ਮੈਂ ਤਾਂ ਆਪ ਕਹਿਨੀ ਆ ਭੈਣੇ, ਸਾਡੀ ਬਹੂ ਦੀ ਭਤੀਜੀ ਹੈ ਵੱਡੀ ਦੀ, ਤੇ ਅਸੀਂ ਤਾਂ ਆਪ ਲੈਨੇ ਆ ਰਿਸ਼ਤਾ। ਮੇਰਾ ਪੁੱਤ ਤਾਂ ਇਦੂੰ ਘੱਟ ਹੀ ਨਸ਼ੇ ਕਰਦਾ ਹੈ, ਉਹ ਤਾਂ ਸਾਰਾ ਦਿਨ ਨਸ਼ਿਆਂ ਨਾਲ ਟੁੰਨ ਰਹਿੰਦਾ ਸੀ, ਚੀਜ਼ਾਂ ਘਰੋਂ ਚੱਕ ਚੱਕ ਵੇਚ ਦਿੰਦਾ ਸੀ। ਹਾਂ ਹਾਂ ਹਾਂ, ਨਾ ਵਿਆਹ ਲਾਂਗੇ ਅਸੀਂ ਤਾਂ, ਆਏ ਆ ਹਜੇ ਸਾਡਾ ਜੇ ਆਪਦਾ ਮੂਡ ਬਣ ਗਿਆ ਵੀ ਅਸੀਂ ਹੁਣੇ ਵਿਆਹਣਾ ਤਾਂ ਹੁਣੇ ਹੀ ਵਿਆਹ ਲਾਂਗੇ। ਇਹ ਤਾਂ ਸਾਡੇ ਆ ਉਸ ਤੇ ਅਸੀਂ ਤਾਂ ਊਂ ਹੀ ਚੁੱਪ ਕਰੇ ਖੜੇ ਸੀ। ਸਾਡੇ ਕਿਹੜਾ ਫਿਰ ਕਿਸੇ ਨੇ ਗੱਲ ਦੀ ਲੰਘਣਾ ਕਰਦੀ ਹੈ, ਨਾ ਜਵਾਕ ਕਰਦੇ ਆ ਨਾ ਬਹੂ ਕਰਦੀ ਹੈ, ਮੇਰੀ ਆਪਦੀ ਚੱਲਦੀ ਹੈ। ਮੈਂ ਤਾਂ ਮਾੜਾ ਜਿਹਾ ਆਖਣ ਦੀ ਦੇਰੀ ਐ, ਮੈਂ ਤਾਂ ਆਥਣ ਨੂੰ ਮੁੰਡਾ ਵਿਆਹ ਲਿਆਉਂਗੀ। ਹਾਂ, ਚੱਲ ਠੀਕ ਹੈ, ਚੰਗਾ ਚੰਗਾ। ਲੈ, ਮੈਨੂੰ ਆਪਦੇ ਜਾਣੀ ਚ ਵੱਡੇ ਦੀ ਨੂਨ ਲਾਉਣ ਵਾਲੀ ਗੱਲ ਕਰਦੀ ਐ, ਮੁੰਡਾ ਮੰਗ ਲਿਆ, ਐਡਾ ਨਸ਼ੇੜੀ ਮੁੰਡਾ ਮੰਗ ਲਿਆ। ਸਾਡੇ ਵਾਲੀ ਦੇ ਵੀ ਮੈਂ ਪਾਉਣੀ ਅੱਜ ਗੁੱਤਨੀ ਚ ਹੱਥ ਵੀ, ਜਾਂ ਤਾਂ ਉਹਨੂੰ ਵੀ ਲਿਆ ਇੱਥੇ ਤੇ ਨਹੀਂ ਤੂੰ ਵੀ ਵਗ ਜਾ। ਸਿਮਰਨ, ਸਿਮਰਨ, ਓ ਸਿਮਰਨ।
ਹਾਂ ਮੰਮੀ।
ਪਾਣੀ ਦਾ ਗਲਾਸ ਦੇ ਕੇ ਜਾ।
ਲਿਆਉਣੀ ਆ ਮੰਮੀ।
ਪਤਾ ਨੀ ਕਿੱਥੇ ਖੜੀ ਐ, ਆਉਂਦੀ ਆਉਂਦੀ ਲਾ ਦੂ 15 ਮਿੰਟ ਇੱਕ ਤਾਂ ਜਲੂਲੋ। ਨਹੀਂ, ਆ ਜਾ।
ਹਲੋ ਮੰਮੀ ਪਾਣੀ।
ਬਹਿ ਜਾ, ਬਾਹਲਾ ਟਾਈਮ ਲਾਤਾ।
ਉਹ ਮੈਂ ਰਸੋਈ 'ਚ ਭਾਂਡੇ ਜੇ ਧੋਈ ਜਾਂਦੀ ਸੀ ਮੰਮੀ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰੋ ਮੰਮੀ।
ਪਾਣੀ ਤਾਂ ਫੇਰ ਹੀ ਪੀਊਂ।
ਪਾਣੀ ਪੀ ਲਓ ਪਹਿਲਾਂ।
ਕੋਈ ਨਹੀਂ, ਪਾਣੀ ਤਾਂ ਪੀ ਲੂੰਗੀ। ਮੈਂ ਤੈਨੂੰ ਆਇਆ ਸੀ, ਮੈਂ ਕਿਹਾ ਤੇਰੀ ਭਤੀਜੀ ਹੋ ਗਈ ਹੁਣ ਮੁਟਿਆਰ।
ਹਾਂ ਮੰਮੀ।
ਤੇ ਜੇ ਤੂੰ ਉਹਦਾ ਰਿਸ਼ਤਾ ਲਿਆ ਮੈਂ ਆਪਣੇ ਨਿੱਕੇ ਨੂੰ, ਮੈਂ ਕਿਹਾ ਤੇਰੀ ਭਤੀਜੀ ਦਾ ਰਿਸ਼ਤਾ ਕਰਾ ਦੇ ਆਪਣੇ ਨਿੱਕੇ ਨੂੰ। ਕੀ ਆ ਨਹੀਂ ਇਹ ਇੱਧਰ ਜਮੂ ਕਰਕੇ?
ਨਹੀਂ, ਕਹਿੰਦੀ ਤਾਂ ਕੁਛ ਨਹੀਂ ਮੰਮੀ, ਮੈਂ ਕਹਿੰਦੀ ਸੀ, ਮੈਂ ਕਿਹਾ ਨਿੱਕਾ ਤਾਂ ਇੰਨੇ ਨਸ਼ੇ ਕਰਦਾ ਆਪਣਾ, ਮੈਂ ਭਤੀਜੀ ਆਪਦੀ ਡੋਬਣੀ ਥੋੜਾ ਮੰਮੀ, ਤੁਸੀਂ ਆਪ ਸਿਆਣੇ ਹੋ।
ਹੋ ਹੋ, ਡੋਬਣ ਨੂੰ ਅੱਗੇ ਤੂੰ ਕਿੰਨਾ ਕੁ ਡੁੱਬ ਗਈ?
ਮੰਮੀ, ਇਹਨਾਂ ਦਾ ਤਾਂ ਦੋਨਾਂ ਭਰਾਵਾਂ ਦਾ ਜ਼ਮੀਨ ਆਸਮਾਨ ਦਾ ਵੱਟਾ ਗਾ। ਉਹ ਤਾਂ ਕਿਤੇ ਉਹੀ ਨਹੀਂ ਨਸ਼ੇ ਨੂੰ ਹੱਥ ਲਾਉਂਦੇ, ਇੱਕ ਸਰਕਾਰੀ ਨੌਕਰੀ ਕਰਦੇ ਆ, ਇਹ ਇੱਕ ਨਸ਼ਾ ਕਰਦਾ, ਇੱਕ ਕੋਈ ਕੰਮ ਨਹੀਂ ਕਰਦਾ, ਤਾਂ ਖੇਤ ਦਾ ਕੰਮ ਵੀ ਨਹੀਂ ਕਰਦਾ।
ਕਾਨੂੰਨ ਨਹੀਂ ਕਰਦਾ, ਦੁਨੀਆ ਹੀ ਨਸ਼ੇ ਕਰੀ ਜਾਂਦੀ ਹੈ। ਨਸ਼ੇ ਤਾਂ ਫਿਰ ਹੁਣ ਲੋਕਾਂ ਨੇ ਕਰਨੇ ਹੀ ਹੈ, ਜਦੋਂ ਪੰਜਾਬ 'ਚ ਨਸ਼ਿਆਂ ਦਾ ਦਰਿਆ ਚੱਲੀ ਜਾਂਦਾ ਹੈਗਾ, ਤੇ ਨਸ਼ੇ ਤਾਂ ਲੋਕ ਦੁਨੀਆ ਹਰੇਕ ਕਰਦੀ ਹੈ, ਫਿਰ ਕੁਮਾਰੇ ਰਹਿ ਜਾਣਗੇ ਨਸ਼ਿਆਂ ਵਾਲੇ?
ਮੰਮੀ, ਫਿਰ ਮੇਰੀ ਗੱਲ ਸੁਣੋ, ਉਹ ਤਾਂ ਪਹਿਲਾਂ ਹੀ ਔਖੀ ਆ, ਭਰਾ ਮੇਰਾ ਹੈ ਨਹੀਂਗਾ, ਕੱਲੀ ਦਾਦੀ ਆ ਤੇ ਮਾਂ ਹੈ। ਉਹ ਤਾਂ ਪਹਿਲਾਂ ਹੀ ਔਖੀ ਆ, ਔਖੀ ਨੂੰ ਹੋਰ ਥੋੜਾ ਔਖੀ ਕਰਨਾ ਮੈਂ।
ਔਖੀ ਨੂੰ ਅਸੀਂ ਕਦੋਂ ਕਹਿਣੇ ਆ ਵੀ ਔਖੀ ਹੋ ਜੇ? ਨਾਲੇ ਤੂੰ ਕਿੰਨੀ ਕੁ ਔਖੀ ਹੈਗੀ, ਅੱਗੇ ਸਰਦਾਰੀ ਕਰਦੀ ਐ ਸਾਡੇ ਘਰੇ। ਔਖੀ ਐ, ਕਾਹਦੇ ਨਾਲ ਔਖੀ ਆ ਉਹ? ਜ਼ਰੂਰੀ ਆਖਣਾ ਆਪਾਂ ਆਪਣੇ ਆਪ ਵੀ ਸਾਡਾ ਨਸ਼ੇ ਕਰਦਾ ਹੈਗਾ, ਨਸ਼ੇ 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 ਲਾ ਛੱਡੀ ਐ।
ਮੰਮੀ, ਇੱਕ ਤਾਂ ਪਹਿਲੀ ਗੱਲ ਤਾਂ ਇਹ ਨਸ਼ਾ ਇਹ ਜਿਹਾ ਜਿਹੜਾ ਇਹ ਛੁੱਟਦਾ ਨਹੀਂ, ਦੂਜਾ ਕੱਲ ਨੂੰ ਜਦੋਂ ਉਹ ਘਰ ਚ ਆ ਗਈ ਫਿਰ ਤਾਂ ਉਹਨੂੰ ਪਤਾ ਚੱਲੂਗਾ ਹੀ, ਉਹ ਮੈਨੂੰ ਕੀ ਕਹੂਗੀ ਵੀ ਮੇਰੀ ਭੂਆ ਨੇ ਮੇਰੇ ਨਾਲ ਕੀ ਕੀਤੀ ਹੈ।
ਕੁਛ ਨਹੀਂ ਕਹਿੰਦੀ ਤੈਨੂੰ, ਜਾਂ ਤਾਂ ਭਲੀ ਪੱਤ ਨਾਲ ਉਹਦਾ ਰਿਸ਼ਤਾ ਕਰਾ ਦੇ, ਨਹੀਂ ਚੱਕ ਆਪਦਾ ਬੈਗ ਤੂੰ ਵੀ ਉੱਡ ਜਾ, ਤੇਰੇ ਵਾਸਤੇ ਵੀ ਥਾਂ ਨਹੀਂ।
ਮੰਮੀ, ਮੈਨੂੰ ਰਿਸ਼ਤਾ ਨਹੀਂ ਮੈਂ ਕਰਾਉਂਦੀ, ਮੈਨੂੰ ਆਪ ਨੂੰ ਜਾਣਾ ਮਨਜ਼ੂਰ ਹੈ, ਠੀਕ ਹੈ ਨਾ?
ਜਾ ਵਗ ਜਾ, ਜਾ ਟੱਪ ਜਾ। ਰਿਸ਼ਤਾ ਨਹੀਂ ਕਰਾਉਂਦੀ, ਤੇਰੇ ਤਾਂ ਵੱਡੇ ਵੀ ਰਿਸ਼ਤਾ ਕਰਨਗੇ, ਤੂੰ ਭੱਜੀ ਫਿਰੇਂਗੀ ਰਿਸ਼ਤਿਆਂ ਨੂੰ।
ਸਿਮਰਨ, ਸਿਮਰਨ।
ਹਾਂਜੀ।
ਹਾਂ, ਖੜੀ ਆ।
ਹਾਂ, ਬੋਲੋ।
ਪਾਣੀ ਲੈ ਕੇ ਆਈ ਹਾਂ।
ਆਉਣੀ ਹੈ ਜੀ।
ਆ ਲਾਈਟ ਵੀ ਹੈ, ਉਧਰੋਂ ਉਧਰ ਕੰਮ ਦੀ ਟੈਨਸ਼ਨ ਦਿੰਦੇ ਆ, ਉਧਰੋਂ ਲਾਈਟ ਭੱਜ ਗਈ ਲੈ। ਬੰਦਾ ਕੀ 5 ਮਿੰਟ ਆਰਾਮ ਕਰ ਲਊਗਾ? ਸਿਮਰਨ।
ਹਾਂਜੀ ਹਾਂਜੀ, ਆ ਗਈ।
ਪਾਣੀ ਤਾਂ ਫੜਾ ਦੇ, ਦੇਖ ਲਈਦਾ ਹੁੰਦਾ ਬੰਦਾ ਬਾਹਰੋਂ ਆਇਆ।
ਹਾਂ ਲਓ ਜੀ।
ਹੋਰ ਤੂੰ ਕਿਵੇਂ ਉਦਾਸ ਜਿਹੀ ਹੋਈ ਪਈ ਆ?
ਕੀ ਦੱਸਾਂ ਯਾਰ ਉਦਾਸ ਨੂੰ।
ਕੀ ਗੱਲ ਹੋ ਗਈ? ਮੈਨੂੰ ਦੱਸ ਦੇ, ਮੈਂ ਉਧਰੋਂ ਵੀ ਟੈਨਸ਼ਨ ਲੈ ਕੇ ਆਉਣਾ ਕਿਤੇ।
ਤੁਸੀਂ ਪਾਣੀ ਪੀਓ ਨਹੀਂ ਨਹੀਂ, ਮੇਰਾ ਕੁਛ ਨਹੀਂ ਬੀਪੀ ਘਟਾ, ਤੁਸੀਂ ਪਾਣੀ ਪੀਓ।
ਤਾਂ ਨਹੀਂ ਘਟਿਆ ਪਿਆ ਕਿਤੇ? ਓਹੋ।
ਲਿਓ ਮੈਨੂੰ ਦੇ ਦਿਓ।
ਓਕੇ। ਕੀ ਗੱਲ ਹੋ ਗਈ?
ਯਾਰ ਅੱਜ ਨਾ ਮੰਮੀ ਨੂੰ ਫੋਨ ਆਇਆ ਸੀਗਾ ਪੂਰੋ ਤਾਈ ਦਾ।
ਅੱਛਾ।
ਉਹਨਾਂ ਦਾ ਮੁੰਡਾ ਨੀ ਨਸ਼ੇ ਜੇ ਕਰਦਾ?
ਅੱਛਾ ਅੱਛਾ।
ਉਹਦਾ ਹੋ ਗਿਆ ਰਿਸ਼ਤਾ।
ਅੱਛਾ, ਸੁਣਿਆ ਤਾਂ ਸੀ ਜਿਹਨੇ ਜ਼ਮੀਨ ਜਮੂਨ ਵੀ ਵੇਚ
ਹਾਂ ਹਾਂ ਹਾਂ, ਉਸੇ ਗੱਲ ਨੂੰ ਲੈ ਕੇ ਮੰਮੀ ਨੇ ਮੈਨੂੰ ਬੁਲਾ ਲਿਆ। ਮੰਮੀ ਮੈਨੂੰ ਕਹਿੰਦੇ ਹੁਣ ਤੂੰ ਤੇਰੀ ਭਤੀਜੀ ਦਾ ਵੀਰਪਾਲ ਦਾ ਆਪਣੇ ਨਿੱਕੇ ਨੂੰ ਰਿਸ਼ਤਾ ਕਰਵਾ।
ਕਿਉਂ, ਕੁੜੀ ਡੋਬਣੀ ਆ?
ਫਿਰ ਇਹ ਤਾਂ ਹੁਣ ਤੁਸੀਂ ਦੇਖੋ, ਮੰਮੀ ਮੈਨੂੰ ਕਹਿੰਦੇ ਜਾਂ ਤਾਂ ਉਹਦਾ ਰਿਸ਼ਤਾ ਲਿਆ, ਨਹੀਂ ਤੂੰ ਵੀ ਜਾ। ਮੈਂ ਕਿਹਾ ਵੀ ਮੈਂ ਇਹਨੂੰ ਉਹਦਾ ਰਿਸ਼ਤਾ ਨਹੀਂ ਲਿਆਉਂਦੀ, ਮੈਨੂੰ ਜਾਣਾ ਮਨਜ਼ੂਰ ਹੈ।
ਉਹ ਇੱਥੋਂ ਤੱਕ ਗੱਲ ਹੋ ਗਈ? ਉਹ ਤਾਂ ਪਹਿਲਾਂ ਵਿਚਾਰੀ ਦੁਖੀਆ ਜੀ ਆ ਹੈ।
ਤੇ ਫੇਰ
ਇਹ ਮੰਮੀ ਨੇ ਸੋਚਣਾ ਹੀ ਨਹੀਂ ਤਾਂ ਫਿਰ ਗੱਲ ਕਰਨ ਲੱਗੇ ਨੇ ਸੋਚਿਆ ਵੀ ਨਹੀਂ।
ਜੇ ਆਪਦੇ ਧੀ ਹੋਵੇ ਨਾ ਬੰਦੇ ਨੂੰ ਫੇਰ ਪਤਾ ਹੁੰਦਾ।
ਉਹ ਐ ਥੋੜਾ ਹੁੰਦਾਗਾ, ਉਹ ਨਾ ਕੋਈ ਕੰਮ ਧੰਦਾ ਕਰਦਾਗਾ ਹੈ।
ਐਂ ਹੁੰਦਾ ਗਾ। ਫੇਰ
ਆਪਾਂ ਲਿਆ ਕੇ ਫਸਾਉਣਾ ਉਹਨੂੰ ਵਿਚਾਰੀ ਨੂੰ।
ਮੰਮੀ ਮੈਨੂੰ ਉਲਟਾ ਕਹਿੰਦੇ ਤੂੰ ਕਿੰਨੀ ਕੁ ਦੁਖੀ ਐ। ਮੈਂ ਕਿਹਾ ਇਹ ਤਾਂ ਜੌਬ ਕਰਦੇ ਆ ਸਰਕਾਰੀ, ਕੋਈ ਨਸ਼ਾ ਨਹੀਂ ਕਰਦੇ, ਉਹ ਵਿਹਲਾ ਰਹਿੰਦਾ ਗਾ, ਉਹ ਘਰ ਦਾ ਕੰਮ ਵੀ ਪਾਣੀ ਮੰਗ ਲਓ, ਪਾਣੀ ਦਾ ਗਲਾਸ ਨਹੀਂ ਫੜਾਊਗਾ ਕਿਸੇ ਨੂੰ।
ਉਹ ਪਾਣੀ ਦਾ ਤਾਂ ਹੀ ਦਊ ਜੇ ਉਹਨੂੰ ਸੁੱਧ ਬੁੱਧ ਹੋਵੇ।
ਫੇਰ ਬਾਕੀ ਤੇਰੇ ਨਸ਼ਾ ਇਹੋ ਜਿਹਾ ਜਿਹੜਾ ਉਹ ਛੁੱਟਣ ਵਾਲਾ ਹੈਗਾ ਗਾ।
ਨਾ ਨਾ, ਇਹ ਕੰਮ ਨਹੀਂ ਕਰਨਾਗਾ, ਠੀਕ ਹੈ?
ਕੱਲ ਨੂੰ ਉਹ ਜਵਾਕੜੀ ਹੁਣ ਤੁਹਾਨੂੰ ਪਿਓ ਵਾਂਗੂ ਮੰਨਦੀ ਆ, ਕੱਲ ਨੂੰ ਆ ਕੇ ਕੀ ਕਹੂਗੀ ਤੁਹਾਨੂੰ ਉਹ?
ਉਹ ਦੁਖੀ ਨੂੰ ਦੁਖੀ ਪਰਿਵਾਰ ਦੇ ਵਿੱਚ ਛੱਡਦਾ ਕਿਤੇ ਆਪਾਂ ਨੂੰ ਪਾਪ ਨਾ ਲੱਗੂਗਾ?
ਫੇਰ ਉਹੀ ਤਾਂ ਚੱਕਰ ਹੈ ਨਾ।
ਧੀ ਦੇ ਦੁੱਖ ਮਾਪਿਆਂ ਨੂੰ ਪਤਾ ਹੁੰਦਾ।
ਫੇਰ ਪਿਓ ਉਹਦੇ ਸਿਰ ਤੇ ਨਹੀਂ, ਭਰਾ ਉਹਦੇ ਸਿਰ ਤੇ ਨਹੀਂ ਹੈਗਾ।
ਪੰਗਾ ਨਾ ਲੈ ਲਈ ਐਵੇਂ। ਆਪੇ ਮੈਂ ਮਾਂ ਨਾਲ ਗੱਲ ਕਰੂੰਗਾ, ਠੀਕ ਹੈ? ਆਹ ਮੈਨੂੰ ਦੱਸ ਦਿੱਤਾ ਮੇਰੇ ਵੀ ਇੱਕ ਤਾਂ ਮੈਂ ਉਧਰੋਂ ਆਇਆ ਥੱਕਿਆ ਥਕਾਇਆ ਹੈ, ਘਰੇ ਆ ਕੇ ਆਹ ਮੈਨੂੰ ਮਾਹੌਲ ਮਿਲਦਾ, ਤਾਂ ਹੀ ਤਾਂ ਫਿਰ ਹੁੰਦਾ ਨਾ।
ਉਹੀ ਤਾਂ ਗੱਲ ਆ ਨਾ। ਮੰਮੀ ਹਰ ਟਾਈਮ ਮਾਹੌਲ ਖਰਾਬ ਹੀ ਕਰਕੇ ਰੱਖਦੇ ਆ ਘਰ ਦਾ, ਤੁਹਾਨੂੰ ਵੀ ਪਤਾ ਗਾ, ਸ਼ਾਂਤੀ ਕਦੇ ਬਣਾ ਕੇ ਰੱਖਦੇ ਆ?
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਗੱਲ ਕਰੂੰਗਾ, ਠੀਕ ਹੈ? ਉਹਦੇ ਨਾਲ।
ਚੱਲ ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ, ਤੁਸੀਂ ਰੈਸਟ ਕਰ ਲਓ ਥੋੜੀ ਦੇਰ, ਠੀਕ ਹੈ?
ਠੀਕ ਹੈ, ਠੀਕ ਹੈ।
ਕਾਹਦਾ ਯਾਰ ਹੈ, ਜਮਾ ਸੋਚਦੇ ਨੇ ਨਾ ਤਾਂ ਉਹ ਕੰਮ ਕਰੇ ਤਾਂ ਮਾੜਾ ਮੋਟਾ ਅਗਲੇ ਨੂੰ ਲਿਆ ਦੇ ਟੋਲਾ ਠੇਕਾ ਲੈ ਰੱਖਿਆ ਹੈਗਾ ਕਿਸੇ ਦੀਆਂ ਕੁੜੀਆਂ ਡੋਬਣ ਦਾ ਹੈ। ਉਹਦਾ ਪਹਿਲਾਂ ਵਿਚਾਰੀ ਨੇ ਮਸਾਂ ਪਾਲੀ ਆ, ਗਰੀਬੀ ਦਾ ਵਿੱਚ ਨਿਕਲ ਗਈ। ਮੈਂ ਉਹ ਨਹੀਂ ਬਸਾਉਂਦਾ ਹੈਗਾ ਹੈ। ਜੇ ਸਾਨੂੰ ਅੱਡ ਵੀ ਹੋਣਾ ਪੈ ਗਿਆ, ਮੈਂ ਤਾਂ ਅੱਡ ਹੋ ਜੂ, ਮੈਂ ਨਹੀਂ ਇਹ ਪੰਗਾ ਲੈਂਦਾ ਹੈਗਾ। ਚੱਲਦੇ ਆ ਯਾਰ ਹੁਣ। ਮਾਂ, ਉਹ ਮਾਂ, ਸੁੱਤੀ ਪਈ ਆ?
ਕੀ ਹੈ?
ਆ ਕੀ ਗੱਲ ਸੁਣੀ ਜਾਂਦਾ ਮੈਂ ਸਿਮਰਨ ਤੋਂ ਹੈ?
ਕੀ ਸੁਣ ਲਿਆ?
ਤੂੰ ਨਿੱਕੇ ਨੂੰ ਰਿਸ਼ਤੇ ਬਾਰੇ ਕਹਿਣੀ ਆ।
ਤੇ ਫਿਰ ਹੁਣ ਨਿੱਕਾ ਵਿਆਹੁਣਾ ਨਹੀਂ?
ਉਹ ਮਾਂ, ਮਾੜਾ ਮੋਟਾ ਤਾਂ ਸ਼ਰਮ ਕਰ ਲੋ।
ਕਿਉਂ, ਕਾਹਦੀ ਸ਼ਰਮ ਕਰਨਾ?
ਉਹ ਤਾਂ ਰੋੜੀਆਂ ਚੁੱਕਦਾ ਨਸ਼ਾ ਖਾ ਖਾ ਕੇ ਹੈ।
ਲੈ ਦੱਸ, ਤੇ ਤੂੰ ਕਿੱਥੇ ਦੇਖ ਰਿਹਾ ਰੋੜੀਆਂ ਚੁਗਦਾ ਉਹ?
ਹੋਰ ਮੈਂ ਦੇਖਿਆ ਤਾਂ ਤਾਂ ਹੀ ਕਹਿਣਾ, ਮੈਂ ਤਾਂ ਕਿੰਨੇ ਵਾਰ ਉਹਨੂੰ ਕਹਿਣਾ ਕੰਮ ਤੇ ਹੂ ਹੂ ਐਂ ਤੁਰਿਆ ਫਿਰਦਾ ਰਹਿੰਦਾ 24 ਘੰਟੇ ਉਹ ਤਾਂ।
ਤੂੰ ਸਿੱਧਾ ਐ ਕਹਿ ਦੇ ਭਾਈ ਵੀ ਜਿਹੜੀ ਉਹਦੇ ਹਿੱਸੇ ਦੀ ਜ਼ਮੀਨ ਆ ਤੇ ਘਰ ਹੈ, ਵੀ ਉਹ ਮੈਨੂੰ ਲਾਲਚ ਆ, ਮੈਂ ਰੱਖਣਾ ਚਾਹੁੰਦਾ। ਤੂੰ ਸਾਫ਼ ਗੱਲ ਆ ਕਹਿ ਨਾ।
ਉਹ ਮਾਂ ਸਾਫ ਤਾਂ ਕਾਹਦਾ ਗੱਲ, ਤੂੰ ਤਾਂ ਮੇਰਾ ਵੀ ਘਰ ਉਜਾੜੇਂਗੀ।
ਹਾਂ ਮੈਂ ਉਜਾੜੂੰਗੀ।
ਤੂੰ
ਉਜਾੜਨ ਤੋਂ ਤਾਂ ਤੁਸੀਂ ਦੋਨੇ ਜੀ ਤਿਆਰ ਹੋਏ ਪਏ ਹੋ ਵੀ ਹਿੱਸਾ ਸਾਡੇ ਜੋਕਰਾ ਰਹਿ ਜੂਗਾ, ਆਪੇ ਡਿਬਕਦਾ ਮਰ ਜੂ ਵੀ ਮਾਂ ਕਿੰਨਾ ਕੁ ਚਿਰ।
ਉਹ ਮਾੜਾ ਮੋਟਾ ਮਾਂ ਕੰਮ ਤਾਂ ਕਰੇ, ਕੋਈ ਛੱਡੇ ਤਾਂ ਤਾਂ ਹੀ ਆ, ਕੋਈ ਦੁੱਕੀ ਦਾ ਕਾਰ ਕਰੇ ਆਪਾਂ ਤਾਂ ਹੀ ਕੁੜੀ ਤੋਂ ਥੋੜਾ ਡੋਬ ਦਾਂਗੇ ਆਪਾਂ।
ਕੁੜੀ ਤਾਂ 10 ਕਿੱਲਿਆਂ ਦੇ ਮਗਰ ਆਉਣੀ ਹੈ, ਕੋਈ ਮੁੰਡੇ ਮਗਰ ਨਹੀਂ ਆਉਣੀ। ਜਦੋਂ ਵਿਆਹ ਹੈ ਗਿਆ ਕੋਈ, ਚੱਲ ਸਾਲ ਦੋ ਸਾਲਾਂ ਚ ਰੱਬ ਨੇ ਕੋਈ ਧੀ ਪੁੱਤ ਦੇਤਾ ਤੇ ਆ ਉਹਦੇ ਲਾਲਚ ਲੱਗ ਜੂ, 10 ਕਿੱਲੇ ਹੈਗੇ ਆ।
ਮਾਂ ਐਡੀ
ਖਬਰਾਂ ਸੁਧਰ ਜੇ, ਤੈਨੂੰ ਪੱਕਾ ਪਤਾ ਵੀ ਨਸ਼ੇ ਹੀ ਕਰੂ ਸਾਰੀ ਉਮਰ, ਇਹ ਨਸ਼ੇ ਕਰਕੇ ਹੀ ਕੱਢੂਗਾ।
ਉਹ ਮਾਂ, ਮਾੜਾ ਮੋਟਾ ਤਾਂ ਠੰਡੇ ਦਿਮਾਗ ਨਾਲ ਸੋਚ ਲਾ, ਜੇ ਕਰਵਾ ਵੀ ਦਿੱਤਾ ਤਾਂ ਸੁਧਰ ਚੁੱਕੀ ਹੈ, ਹੈਗਾ ਯਕੀਨ ਇਹਦੇ ਤੇ?
ਅੱਛਾ ਰਿਸ਼ਤਾ ਨਾ ਕਰਵਾਈ, ਪਰ ਆਹ ਸੋਚ ਚੰਗੀ ਸੋਚਦਾ ਵੀ ਇਹ ਸੁਧਰਦਾ ਨਹੀਂ, ਸਾਰੀ ਉਮਰ ਨਸ਼ਾ 'ਚ ਹੀ ਨਿਕਲੂਗੀ। ਮਾੜੀ ਸੋਚ ਵੀ ਨਾ ਸੋਚ ਜੇ ਮੇਰੇ ਪੁੱਤ ਨੂੰ ਰਿਸ਼ਤਾ ਨਹੀਂ ਕਰਾਉਣਾ। ਆਪਦੀਆਂ ਭਾਈ ਚੱਕੋ ਚਾਰ ਕੌਲੀਆਂ, ਅੱਡ ਹੋ ਜਾਓ, ਮੈਂ ਮੇਰੇ ਨੂੰ ਵਿਆਹ ਲੂੰਗੀ।
ਉਹ ਨਾ ਮਾਂ, ਐ ਕਾਹਤੋਂ ਕਹਿਣਾ ਹੈ ਤਾਂ ਮਾਂ ਮੈਂ ਮਾੜਾ ਥੋੜਾ ਉਹਦੇ ਨਹੀਂ ਸੋਚਦਾਗਾ ਜਾਂ ਝਾਕੂਗਾ ਉਹਦੇ ਬੰਨੀ।
ਤੂੰ ਚੰਗਾ ਕੀ ਸੋਚਦਾ? ਮਾੜਾ ਹੀ ਸੋਚਦਾ ਜਦੋਂ ਸੋਚਦਾ। ਚੰਗਾ ਤਾਂ ਤੂੰ ਸੋਚਿਆ ਨਹੀਂ, ਜੇ ਤੂੰ ਚੰਗਾ ਸੋਚਦਾ ਹੁੰਦਾ ਅੱਜ ਨੂੰ ਉਹਨੂੰ ਵਿਆਹ ਦਿੰਦਾ। ਮੇਰੀ ਗੱਲ ਸੁਣ, ਬੇਸ਼ੱਕ ਦੀ ਸੁਣ ਨਾ ਹੁਣ ਇਹ ਗੱਲ ਤੁਹਾਡੇ ਗਿੱਟੇ ਲੱਗੇ ਗੋਡੇ ਲੱਗੇ, ਮੈਂ ਗੱਲ ਖਰੀ ਕਹੂੰਗੀ। ਜਿਹੜੀ ਉਹ ਤੇਰੇ ਸਾਲੇ ਦੀ ਕੁੜੀ ਐ, ਉਹਦਾ ਰਿਸ਼ਤਾ ਲੈਣ ਨੂੰ ਕੌਣ ਤਿਆਰ ਐ? ਉਹਨੂੰ ਕੋਈ ਇਹੋ ਜਿਹਾ ਹੀ ਲਊਗਾ ਨਸ਼ੇ ਪਸ਼ਿਆਂ ਵਾਲਾ। ਕਿਉਂ? ਪਿਓ ਉਹਦੇ ਨੇ ਦੁਬਾਰੇ ਵਿਆਹ ਕਰਾ ਲਿਆ ਬਾਹਰ ਜਾ ਕੇ, ਤੇ ਮਾਵਾਂ ਨੌ ਸੱਸ ਆ ਉਹ, ਤੇ ਉਹ ਪਾਲਦੀਆਂ ਉਹਨੂੰ। ਕੋਈ ਨੀ ਰਿਸ਼ਤਾ ਲੈਂਦਾ, ਨਾ ਉਹਦੇ ਪਿਓ ਐ, ਨਾ ਉਹਦੇ ਭਰਾ ਐ, ਨਾ ਉਹਦਾ ਕੋਈ ਮਾਮਾ ਨਾਨਾ ਵਰਤਦਾ ਉਹਨਾਂ ਨਾਲ। ਤੇ ਰਿਸ਼ਤਾ ਕੋਈ ਇਹੋ ਜਿਹਾ ਹੀ ਲਊਗਾ ਬਾਈ, ਇਹ ਬੰਦਿਆਂ ਬਿਨਾਂ ਰਿਸ਼ਤੇ ਨਹੀਂ ਹੁੰਦੇ ਹੁੰਦੇਗੇ।
ਮਾਂ ਉਹ ਮਾਂ, ਮੇਰੀ ਗੱਲ ਤਾਂ ਸੁਣ ਲਾ, ਦੁੱਖਾਂ ਦਾ ਪਹਾੜ ਤਾਂ ਉਹਨਾਂ ਤੇ ਪਹਿਲਾਂ ਡਿੱਗ ਪਿਆ ਸੀਗਾ, ਉਹ ਉਹਨੂੰ ਵਸਾ ਕੇ ਉਹਨੂੰ ਫੇਰ ਦੁੱਖਾਂ 'ਚ ਪਾ ਦੂੰਗਾ ਮੈਂ ਕੁੜੀ ਨੂੰ ਹੈ।
ਦੁੱਖਾਂ ਦਾ ਪਹਾੜ ਤਾਂ ਫਿਰ ਤੂੰ ਉਹ ਨਾ ਹੱਲ ਕਰਿਆ, ਤੂੰ ਤੇਰੇ ਸਾਲੇ ਨੂੰ ਸਾਦਾ ਨਾ ਜਿਹੜਾ ਦੁਬਾਰੇ ਵਿਆਹ ਕਰਾਈ ਬੈਠਾ ਹੈਗਾ, ਫਿਰਦਾ ਐਵੇਂ ਹੁਣ ਉਹ ਕਰਦਾ ਆਪਦੇ ਜਵਾਕ ਵਾਰੀ ਤਾਂ ਤੂੰ ਆਏ ਹੋ ਗਿਆ।
ਓਹੋ ਮਾਂ, ਮਾਂ ਮੇਰੀ ਗੱਲ ਸੁਣ, ਮੈਥੋਂ ਤਾਂ ਨਹੀਂ ਇਹ ਹੁੰਦਾ ਹੁੰਦਾ ਕੰਮ ਕਾਰ, ਠੀਕ ਹੈ? ਮੈਂ ਤਾਂ ਚੱਲਿਆਗਾ, ਠੀਕ ਹੈ? ਤੁਸੀਂ ਨਹੀਂ ਸੁਧਰਦੇ, ਠੀਕ ਹੈ?
ਜਾ ਵਗ ਜਾ, ਵਗ ਜਾ ਵਗ ਜਾ, ਨਾ ਕਰ ਕੰਮ ਕਰ,
ਹਾਂ, ਅਸੀਂ ਤਾਂ ਰੋਟੀਆਂ ਚਾਰ ਅੱਡ ਪਕਾ ਲਾਂਗੇ।
ਪਕਾ ਲਿਓ ਆਪਦੀਆਂ ਹੱਥ ਨਹੀਂ ਅੱਡ ਪਕਾ ਲਿਓ, ਕੋਈ ਨੀ ਮੈਂ ਦੇਊਂ ਤੈਨੂੰ ਜ਼ਮੀਨਾਂ ਚੋਂ ਹਿੱਸੇ।
ਹਾਂ, ਹੁਣ 10 ਕਿੱਲੇ ਜ਼ਮੀਨ ਆ, ਕੋਈ ਨਹੀਂ ਲੈ ਲਈ 5 ਕਿੱਲੇ, ਮੈਂ ਵੀ ਆਪਦਾ ਹਿੱਸਾ ਰੱਖ ਕੇ ਫੇਰ ਕੋਈ ਉਹ ਕਰੂੰ। ਪਹਿਲੀ ਗੱਲ ਤਾਂ ਦਿੰਦੀ ਨਹੀਂ ਜ਼ਮੀਨ ਜਿੰਨਾ ਚਿਰ ਮੇਰਾ ਪੁੱਤ ਨਹੀਂ ਵਿਆਹੀਦਾ। ਖਾ ਲਈ ਆਪਦੀ ਤਨਖਾਹ ਤੇ ਜਿਹੜੀਆਂ ਖਾਣੀਆਂ, ਦੇਖਾਂ ਤੈਨੂੰ 20,000 ਨਾਲ ਤੇਰਾ ਲੰਘ ਜੂ ਮਹੀਨਾ। ਆ ਐਡੀ ਤਾਂ ਉਮੀਦ ਨਹੀਂ ਸੀ ਕੰਜਰ ਤਿੱਕਰ, ਤੀਵੀਂ ਦਾ ਗੁਲਾਮ ਤੀਵੀਂ ਥੱਲੇ ਲੱਗ ਕੇ ਦੇਖ ਲੈ। ਤੀਵੀਂ ਦੀਆਂ ਤਾਂ ਮੰਨ ਲਈਆਂ, ਮਾਂ ਦੀਆਂ ਨਹੀਂ ਮੰਨੀਆਂ ਜਿਹਨੇ ਜੰਮਿਆ ਪਾਲਿਆ। ਸ਼ਰਮ ਨਹੀਂ ਆਉਂਦੀ ਕੀ? ਦੇਖ ਤਾਂ ਸਹੀ ਵੇ, ਮੈਂ ਹੱਥ ਬੰਨ ਬੰਨ ਤੈਨੂੰ ਨੌਕਰੀਆਂ ਤੇ ਲਾਇਆ, ਹੱਥ ਬੰਨ ਬੰਨ ਮੈਂ ਤੇਰਾ ਸਾਰਾ ਕੁਛ ਸਿਆਪਾ ਕੀਤਾ, ਤੇ ਅੱਜ ਛੋਟੇ ਵਾਰੀ ਦੇਖ ਕਿਵੇਂ ਉਹਦੇ ਮਗਰ ਲੱਗ ਕੇ ਉਹੀ ਗੱਲ ਉਹ ਕਰਦਾ ਹੈਗਾ।
ਬੇਬੇ।
ਆ ਆਉਂਦਾ ਵੀ, ਆ ਆਉਂਦਾ ਵੇ। ਮੈਂ ਤੇਰਾ ਕੀ ਕਰਾਂ ਵੇ, ਕੀ ਕਰਾਂ ਤੇਰਾ? ਤੂੰ ਸੁਧਰ ਜਾ, ਸੁਧਰ ਜਾ, ਮੈਨੂੰ ਸੌ ਕੁਛ ਸੁਣਨਾ ਪਿਆ ਇਹਨਾਂ ਤੋਂ ਤੇਰੀ ਮਾਰੀ ਨੂੰ।
ਕੀ ਹੋਇਆ ਬੇਬੇ? ਉਹ ਮਾਰੀ
ਮਾਰੀ ਜਾਨੀ ਐ, ਨਾਲੇ ਨਾ ਮਾਰੀ ਜਾਨੀ ਐ। ਹੁਣ ਦੇਖ ਕਿਵੇਂ ਗੜਾਈਆਂ ਜਿਹੀਆਂ ਲੈਂਦਾ, ਵੱਧ ਲਾਇਆ ਆਇਆ ਹੋਏਗਾ ਉਹਨੂੰ।
ਬੇਬੇ, ਉਹ ਹੀ ਮਾਰੀ ਜਾਂਦੀ ਨੇ ਸਾਰਾ ਦਿਨ, ਤੈਨੂੰ ਕੀ ਪਤਾ ਮੈਂ ਇਹੋ ਜਿਹਾ ਹੈਗਾ?
ਹਾਂ, ਤੂੰ ਤਾਂ ਬਾਹਲਾ ਵਧੀਆ ਦੁੱਧ ਧੋਤਾ ਹੈ, ਤੈਨੂੰ ਕੀ ਹੋਇਆ? ਤੂੰ ਤਾਂ ਚੰਗਾ ਭਲਾ ਹੈ, ਮੈਂ ਹੀ ਮਾੜੀ ਸੋਚ ਸੋਚਦੀ ਆ।
ਬੇਬੇ, 500 ਰੁਪਏ ਦੇ ਦੇ।
ਮੈਂ ਤੈਨੂੰ ਹੁਣੇ ਨਾ ਨੋਟ ਗਿਣ ਕੇ ਦੇ ਦਿਆਂ।
ਉਹ ਬੇਬੇ, ਲੋੜ ਆ ਮੈਨੂੰ, ਦੇ ਦੇਣਾ, ਐ ਕੋਈ ਕਰਦੀ ਨਹੀਂ ਸਾਰਾ ਦਿਨ ਤੂੰ।
ਮੇਰੇ ਕੋਲ ਤਾਂ ਦੁੱਕੀ ਨਹੀਂ, ਮੇਰੇ ਕੋਲ ਤਾਂ ਜਮਾ 1 ਰੁਪਿਆ ਨਾ ਜ਼ਹਿਰ ਖਾਣ ਨੂੰ ਵੀ ਹੈ ਨਹੀਂਗਾ।
ਤੂੰ ਵੀ ਨਾ ਵੱਡੇ ਵਰਗੇ ਨਾਲ ਹੀ ਖੜਦੀ ਹੈ, ਮੇਰੇ ਨਾਲ ਤਾਂ ਜਮਾਂ ਨਹੀਂ ਖੜਦੀ, ਉਹ ਹੀ ਉੱਤੋਂ ਉੱਤੋਂ ਮੇਰਾ ਕਰਦੀ ਹੈ।
ਨਾ ਮੈਂ ਵੱਡੇ ਨਾਲ ਖੜਾ, ਨਾ ਮੈਂ ਤੇਰੇ ਨਾਲ ਖੜਾ, ਮੈਂ ਤਾਂ ਚੱਕ ਕੇ ਚੁੰਨੀ ਆਪਦੇ ਪੇਕੀ ਜਾਊਂ, ਫਿਰਦੇ ਰਹੋ ਦੋਨੇ ਭੌਂਕਦੇ।
ਮਾਂ, ਤੇਰੇ ਬਿਨਾਂ ਮੇਰਾ ਕੌਣ ਹੈ? ਠੀਕ ਹੈ, ਇਹ ਕਿਹੜਾ ਮੇਰਾ ਪੁੱਛਦੇ ਆ, ਤੂੰ ਹੀ ਪੁੱਛਦੇ ਮੇਰਾ ਹਾਲ। ਜੇ ਤੂੰ ਮੈਨੂੰ ਛੱਡ ਕੇ ਬਾਗੀ ਫਿਰ ਮੇਰਾ ਕੌਣ ਹੈ? ਮਰ ਜੂਗਾ, ਚੰਗਾ ਵਗ ਜਾ।
ਫਿਰ ਸੁਧਰ ਜਾ, ਲੱਛਣ ਸੁਧਾਰ ਲਾ। ਉਹ ਤੇਰੀ ਮਾਂ ਉਹਨਾਂ ਦਾ ਭੂਰੋ ਕਾ ਮੁੰਡਾ ਮੰਗਿਆ ਗਿਆ, ਤੈਨੂੰ ਵੀ ਐਂ ਸਲਾਹ ਕਰੀ ਸੀ, ਉਹਦੇ ਨਾਲ ਕਜੀਆ ਕਲੇਸ਼ ਪਾਈ ਬੈਠੀ ਆਂ, ਤੈਨੂੰ ਰਿਸ਼ਤਾ ਲੈ ਲਈਏ ਇਹਦੀ ਭਤੀਜੀ ਦਾ, ਜੇ ਤੂੰ ਸੁਧਰ ਜੇ। ਪਰ ਤੂੰ ਕਿੱਥੇ ਸੁਧਰਨਾ, ਤੇਰੇ ਲੱਛਣ ਬਹੁਤ ਮਾੜੇ ਐ।
ਬੇਬੇ, ਅੱਜ ਤੋਂ ਬਾਅਦ ਨਹੀਂ ਕਰਦਾ। ਕੀ ਕਰਦਾ ਮੈਂ? ਨਸ਼ਾ ਕਰਦਾ ਮੈਂ?
ਤੇ
ਸਹੀ ਤਾਂ ਬੈਠਾ ਤੇਰੇ ਸਾਹਮਣੇ, ਤੇਰੇ ਨਾਲ ਗੱਲਾਂ ਕਰੀ ਜਾਂਦਾ, ਬਿਨਾਂ ਗੱਲ ਤੋਂ ਬਦਨਾਮ ਤਾਂ ਤੂੰ ਵੀ ਕਰੀ ਬੈਠੀ ਹੈ ਮੈਨੂੰ।
ਹਾਂ, ਤੂੰ ਨਹੀਂ ਕਰਦਾ ਨਸ਼ਾ, ਬੇਬੇ ਕਰਦੀ ਹੋਊ ਜਿਹੜੀ ਨੂੰ ਤੂੰ ਨਸ਼ੇ 'ਚ ਦੀਨਾ ਹੈ।
ਮੇਰੇ ਤਾਂ ਪਤਾ ਨਹੀਂ ਕੀ ਖੁਰਕ ਜਿਹੀ ਲੜੀ ਜਾਂਦੀ ਹੈ ਸਰੀਰ।
ਖੁਰਕ ਤਾਂ ਜਿਹੜਾ ਲਾ ਕੇ ਆਇਆ ਝਗੜਾ ਉਹ ਕਰਦਾ ਤੇਰੇ ਖੁਰਕ। ਹਜੇ ਤਾਂ ਤੇਰਾ ਪਿੰਡਾ ਫਿੱਟੂਗਾ, ਕੋੜ ਚੱਲੂਗਾ ਉਹਦੇ ਨਾਲ।
ਬੇਬੇ, ਕੀ ਕਰਾਉਣਾ ਡੋਲਿਆਂ ਤੋਂ? ਤੂੰ ਤਾਂ ਉਹ ਡੋਲਿਆਂ ਵਾਂਗਰ ਲੱਗੀ ਪਈ ਆਂ। ਪਹਿਲਾਂ ਤੇਰਾ ਕਿੰਨਾ ਕੁ ਪੁੱਛਦਾ, ਵੱਡਾ ਪੁੱਛਦਾ ਹੈਗਾ?
ਵੇ ਨਹੀਂ ਡੋਲਿਆਂ ਤੋਂ ਕੁਛ ਕਰਾਉਣਾ, ਤੇ ਬਾਕੀ ਨਾ ਕੋਈ ਪੁੱਛੇ ਨਾ ਸਹੀ, ਤੇ ਮਾਵਾਂ ਨੂੰ ਤਾਂ ਐ ਹੁੰਦਾ ਭਾਵੇਂ ਕਹੇ ਜਿਹੀ ਹੋਵੇ ਵੀ ਵਿਆਹਿਆ ਜਾਵੇ, ਵੇ ਮਰਨੇ ਖਾਏ ਜਾਵੇ, ਤੂੰ ਮੇਰਾ ਬਦਲਾ ਲੈ ਲੈ।
ਨਹੀਂ।
ਵੇ ਮੈਂ ਤਾਂ ਤੇਰਾ ਵੀ ਚੰਗਾ ਸੋਚਦੀ ਐ, ਵੱਡੇ ਵਾਂਗੂ ਘਰ ਵੱਜ ਜੇ, ਤੂੰ ਵੀ ਰੋਟੀ ਵਾਲਾ ਹੋ ਜੇ। ਅੱਗੇ ਉਹ ਹੋ ਗਿਆ, ਮੈਂ ਫੇਰ ਬੇਸ਼ੱਕ ਦੀ ਉਦਾਂ ਹੀ ਰੱਬ ਨੂੰ ਪਿਆਰੀ ਹੋ ਜਾ। ਲੈ ਦੱਸ, ਮੈਂ ਕੰਧਾਂ ਨੂੰ ਸੁਣਾਈ ਜਾਨੀ ਆ, ਆ ਪਿਆ ਬੇਹੋਸ਼ ਹੋਇਆ। ਵੇ ਰੁੜ ਜਾਣਿਆ, ਖਬਰਾਂ ਤੇਰੇ ਲੱਛਣਾਂ ਸੁਧਰ ਜਾਣ ਜੇ ਤੇਰਾ ਵਿਆਹ ਹੋ ਜੇ। ਜੇ ਤੂੰ ਚੱਜਦਾ ਹੋਵੇਂ ਮੈਂ ਇੰਨੀਆਂ ਕਿਉਂ ਕਹਾਉਂਦੀ? ਉਹਨੇ ਮੈਨੂੰ ਅੱਜ ਬਥੇਰੀਆਂ ਸੁਣਾਈਆਂ, ਨਾਲੇ ਵੱਡੀ ਨੇ ਆਪ ਨਾਲੇ ਸ਼ੋਰ ਨੇ। ਕੀ ਕਰਾਂ ਮੈਂ, ਕਿੱਧਰ ਜਾਵਾਂ?
ਹਾਂ ਮਾਂ, ਹਾਂ ਮਾਂ।
ਪੁੱਤ, ਰੋਟੀ ਰੂਟੀ ਬਣਾਈ ਨਹੀਂ?
ਬਣਾਉਣੀ ਆ ਅੰਮੀ।
ਬਣਾਉਣੀ ਆ?
ਰੋਟੀ ਬਣਾਉਂਦੀ ਸੀ।
ਅੱਛਾ, ਰੋਟੀ ਬਣਾ ਲੈਂਦੀ ਮਗਾ।
ਤੇ ਰੋਟੀ ਤਾਂ ਮੈਂ ਬਣਾ ਲੈਂਦੀ, ਸਬਜ਼ੀ ਬਣਾਈ ਪਈ ਐ। ਤੇ ਮੈਂ ਤਾਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ ਮਾਂ।
ਹਾਂ ਪੁੱਤ, ਕਰ ਗੱਲ।
ਮੈਂ ਨਾ ਤੜਕੇ ਦੀ ਸੋਚੀ ਜਾਂਦੀ ਵੀ ਮੈਂ ਨਾ ਬਾਹਰ ਕੂੜਾ ਸਿੱਟਣ ਗਈ ਸੀਗੀ।
ਹਾਂ।
ਤੇ ਉੱਥੇ ਮੈਂ ਕਿਸੇ ਕੁੜੀ ਦੀ ਗੱਲ ਸੁਣੀ ਸੀ। ਫਿਰ ਨਾ ਮੈਨੂੰ ਆਪ ਨੂੰ, ਤੈਨੂੰ ਪਤਾ ਹੈ ਨਾ ਅੱਜ ਕੱਲ ਟਾਈਮ ਹੈ ਨੀ ਮਾਂ।
ਟਾਈਮ ਮਾੜਾ ਗਾ ਪੁੱਤ।
ਟਾਈਮ ਮਾੜਾ। ਮੈਂ ਆਪਣੀ ਵੀਰਪਾਲ ਬਾਰੇ ਸੋਚਦੀ ਸੀ ਵੀ ਆਪਾਂ ਇਹਦਾ ਦੇਖ ਕੇ ਰਿਸ਼ਤਾ ਕੋਈ ਕਰਦੇ ਮੈਂ ਤੇਰੇ ਬੈਠੇ ਬੈਠੇ।
ਕੋਈ ਨੀ ਪੁੱਤ, ਦੇਖ ਲੈਣੀ ਹੈਗੀ। ਮੈਂ ਵੀ ਇਹੀ ਸੋਚਦੀ ਰਹਿੰਦੀ ਹੈਗੀ ਵੀ ਹਜੇ ਤਾਂ ਮੇਰੀ ਨੂੰਹ ਚੰਗੀ ਹੈਗੀ, ਜਿਹੜੀ ਵਧੀਆ ਮੇਰੇ ਨਾਲ ਚੱਲੀ ਜਾਂਦੀ ਹੈਗੀ। ਉਹ ਤਾਂ ਚੰਦਰ ਆਖੇਗੀ, ਕਹਿੰਦੀ ਆ ਤੁਹਾਨੂੰ ਮਾਵਾਂ ਧੀਆਂ ਨੂੰ ਛੱਡ ਕੇ ਉੱਡ ਗਿਆ।
ਆਈ ਆ ਮਾਂ, ਤੇਰੇ ਗੋਡੇ ਲਾ ਕੇ ਮੈਂ ਨਾਲੇ ਐ ਵੀ ਤੇਰੇ।
ਆਇਆ ਤੂੰ ਸਿਆਣੀ ਸੀਗੀ ਪੁੱਤ, ਜਿਹੜੀ ਨੇ ਆਪਦਾ ਘਰ ਬੰਨ ਲਿਆ, ਆਪਦੀ ਧੀ ਪਾਲ ਲਈ ਹੈ, ਤੇ ਆਪਣੀ ਨੂੰਹ ਸੱਸ ਦੀ ਵਧੀਆ ਬਣਦੀ ਸੀਗੀ।
ਹਾਂ, ਇਹ ਤਾਂ ਹੈ ਮੰਮੀ।
ਤੇ ਕੋਈ ਨੀ ਪੁੱਤ, ਆਪਾਂ ਦੇਖ ਲੈਨੇ ਆਂਗੇ ਤੇ ਕੋਈ ਰਿਸ਼ਤੇ ਦਾ।
ਫਿਰ ਆਇਆ ਮੰਮੀ, ਆਪਣੀ ਟੈਨਸ਼ਨ ਦੂਰ ਹੋ ਜੂ।
ਹਾਂ, ਇਹ ਤਾਂ ਮੈਨੂੰ ਵੀ ਪਤਾ ਗਾ ਪੁੱਤ, ਟੈਨਸ਼ਨ ਦੂਰ ਹੋ ਜੂਗੀ।
ਹਨਾ। ਹਾਂ, ਟਾਈਮ ਬਹੁਤ ਮਾੜਾ ਚੱਲੀ ਜਾਂਦਾ ਗਾ।
ਟਾਈਮ ਮਾੜਾ ਗਾ। ਟਾਈਮ ਮਾੜੇ ਬੰਨੀ ਦੇਖ ਕੇ ਨਾ ਮੈਂ ਵੀ ਇਹੀ ਗੱਲ ਹੀ ਸੋਚਦੀ ਸੀਗੀ।
ਬਹੁਤ ਜ਼ਿਆਦਾ ਚੱਲੀ ਆ। ਤੂੰ ਤਾਂ ਹੁਣ ਘਰੇ ਰਹਿੰਦੀ ਆ। ਮੈਂ ਜਦੋਂ ਕੂੜਾ ਸਿੱਟਣ ਜਾਂਦੀ ਆ ਜਾਂ ਮੈਂ ਊਂ ਜਾਂਦੀ ਆ ਨਾ ਮੰਮੀ, ਮੈਂ ਸੁਣਦੀ ਆ ਲੋਕਾਂ ਦੀਆਂ ਗੱਲਾਂ।
ਹਾਂ। ਹਾਂ।
ਟਾਈਮ ਬਹੁਤ ਮੰਦਾ।
ਕੀ ਰਾਇ ਕਰ ਰਹੀਆਂ ਨੂੰਹ ਸੱਸ ਤੁਸੀਂ?
ਕੋਈ ਰਾਇ ਨਹੀਂ ਕਰ ਦੇਣਾ ਪੁੱਤ ਅਸੀਂ ਤਾਂ।
ਕੁਛ ਨੀ ਪੁੱਤ।
ਲੈ ਬੀਬੀ, ਕੋਈ ਤਾਂ ਗੱਲ ਕਰ ਦਿੰਦਾ ਸੀ। ਕੀ ਹੋ ਗਿਆ ਮੰਮੀ?
ਕੁਛ ਨੀ ਪੁੱਤ, ਮੈਂ ਤਾਂ ਬੇਬੇ ਨੂੰ ਐਂ ਕਹਿੰਦੀ ਸੀ ਵੀ ਆਪਾਂ ਵੀਰਪਾਲ ਦਾ ਰਿਸ਼ਤਾ ਦੇਖ ਲਈਏ ਕੋਈ।
ਰਿਸ਼ਤਾ? ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਲੈ ਕੇ ਬੈਠ ਗਈ। ਮੈਂ ਨੀ ਵਿਆਹ ਵੀ ਕਰਾਉਣਾ, ਪੜ੍ਹਨਾ ਮੈਂ ਮੰਮੀ ਅੱਗੇ।
ਪੜ੍ਹ ਤਾਂ ਤੂੰ ਲਈ, ਆਪਾਂ ਐਂ ਕਹਿੰਦੀ ਸੀ ਮੈਂ ਆਪਾਂ ਅਗਲੇ ਗਾਹਾਂ ਵਾਲਿਆਂ ਨਾਲ ਗੱਲ ਕਰ ਲਾਂਗੇ, ਪੜ੍ਹਾ ਲੈਣਗੇ ਪੁੱਤ।
ਮੰਮੀ, ਕੋਈ ਨਹੀਂ ਪੜਾਉਂਦਾ, ਬਾਅਦ ਚ ਕੇਰਾਂ ਕਹਿੰਦੇ ਹੁੰਦੇ ਆ। ਨਾਲੇ ਮੈਂ ਨੀ ਹਜੇ ਵਿਆਹ ਕਰਾਉਣਾ।
ਨਹੀਂ, ਬਹੁਤ ਕੁੜੀਆਂ ਪੜ੍ਹਦੀਆਂ, ਅੱਗੇ ਸਹੁਰੇ ਜਾ ਕੇ ਵੀ ਪੜ੍ਹ ਲੈਂਦੀਆਂ ਮਾਂ। ਆਪਣਾ ਹੁਣ ਤੈਨੂੰ ਪਤਾ ਪੁੱਤ, ਤੇਰਾ ਡੈਡੀ ਤਾਂ ਆਇਆ ਨੀ ਤੇ ਭਾਈ ਤੇਰੇ ਨੀ ਹੈਗਾ, ਫਿਰ ਮੈਂ ਅਸੀਂ ਮਾਵਾਂ ਧੀਆਂ ਹੁਣ ਤੈਨੂੰ ਪਤਾ।
ਹਾਂ ਪੁੱਤ, ਅਸੀਂ ਨੌ ਸੱਸ ਆਈਆਂ, ਅਸੀਂ ਕਿੱਧਰ ਕਿੱਧਰ ਕੋਈ ਗੱਲ ਤੇਰੀਆਂ ਰਾਖੀਆਂ ਰੱਖਾਂਗਾ, ਪਰ ਆਇਆ ਤੂੰ ਸਿਆਣੀ ਹੈਗੀ ਪੁੱਤ, ਤੇ ਸਾਨੂੰ ਤੇਰਾ ਪਤਾ ਹੈਗਾ ਵੀ ਮੇਰੀ ਪੋਤੀ ਸਿਆਣੀ ਹੈਗੀ, ਕਿਉਂ ਜਿੱਥੇ ਘਰ ਦੇ ਸਾਨੂੰ ਨਿਸ਼ਾ ਗਈ ਤੇਰੀ।
ਪਤਾ ਵੀ ਹੈ। ਹੂੰ।
ਜੇ ਤੁਹਾਨੂੰ ਮੇਰਾ ਪਤਾ ਗਾ, ਫਿਰ ਮੈਨੂੰ ਇੰਨੀ ਛੇਤੀ ਵਿਆਹ ਕੇ ਕਿਉਂ ਤੋਰਦੇ ਹੋ ਤੁਸੀਂ?
ਪੁੱਤ ਸਾਡਾ ਬੋਝ ਹੈ, ਇਹ ਬੋਝ ਹੈ, ਸੱਸ ਨੂੰਹਾਂ ਦਾ ਬੋਝ ਹੈ, ਤੈਨੂੰ ਇੰਨਾ ਪਤਾ ਨਾ।
ਮੈਂ ਨੀ ਵਿਆਹ ਕਰਾਉਣਾ। ਮਾਂ, ਮੈਂ ਬੋਝ ਆ ਤੇਰੇ ਤੇ?
ਹੋਰ ਨਹੀਂ, ਮੇਰੇ ਤੇ ਨੀ ਪੁੱਤ ਬੋਝ, ਸਾਡੇ ਤੇ ਦੁਨੀਆ ਨੂੰ ਦੇਖ ਦੇਖ ਕੇ ਬੋਝ ਬਣਦਾ ਹੈ ਪੁੱਤ ਧੀਆਂ ਦਾ ਨਾ।
ਮਾਂ, ਮੈਂ ਲੋਕਾਂ ਵਰਗੀ ਨਹੀਂ ਹੈਗੀ। 20 ਸਾਲਾਂ ਦੀ ਹੋ ਗਈ ਮੈਂ, ਕੋਈ ਲਾਂਭਾ ਦਵਾਇਆ ਤੁਹਾਨੂੰ?
ਨਹੀਂ, ਲਾਂਬਾ ਨੀ ਕੋਈ ਵੀ ਦਵਾਇਆ।
ਤੇ ਫੇਰ ਮੈਂ ਨੀ ਵਿਆਹ ਕਰਾਉਣਾ ਬਸ।
ਮੈਂ ਪੁੱਤ ਤੈਨੂੰ ਐਂ ਕਹਿੰਦੀ ਹੈਗੀ, ਮੇਰਾ ਕੀ ਪਤਾ ਮੈਂ ਕਿਦੋਂ ਅੱਖਾਂ ਮੀਚ ਜਾ।
ਲੈ ਬੇਬੇ, ਐਂ ਕਿਉਂ ਕਹਿੰਨੀ ਆ? ਰੱਬ ਮੇਰੀ ਉਮਰ ਵੀ ਤੈਨੂੰ ਲਾਵੇ, ਐ ਨਾ ਕਿਹਾ ਕਰ, ਨਾਲੇ ਆਹ ਗੱਲਾਂ ਨਾ ਕਰਿਆ ਕਰੋ ਤੁਸੀਂ।
ਨਹੀਂ ਪੁੱਤ, ਮੇਰੇ ਹੁੰਦੇ ਹੁੰਦੇ ਨਾ ਮੈਂ ਤੈਨੂੰ ਆਪਦੇ ਹੱਥ ਨਾਲ ਤੋਰ ਜਾ ਤੇ ਮੇਰੀ ਵੀ ਜਾਨ ਸੌਖੀ ਨਿਕਲ ਜੂਗੀ, ਤੇ ਨਹੀਂ ਮੈਂ ਐਵੇਂ ਭਟਕਦੀ ਮਰਦੀ।
ਬੇਬੇ, ਵਿਆਹ ਦਾ ਕੀ ਆ, ਉਹ ਤਾਂ ਇੱਕ ਦਿਨ ਹੋ ਹੀ ਜਾਣਾ। ਕੋਈ ਗੱਲ ਨਹੀਂ, 2 ਸਾਲ ਠਹਿਰ ਕੇ ਕਰ ਦਿਓ।
ਤੂੰ ਮੇਰੀ ਸਿਆਣੀ ਧੀ ਹੈ ਪੁੱਤ, ਆਪਣੀ ਬੇਬੇ ਨਾਲ ਹੀ ਜ਼ਿੰਦਗੀ ਨਿਕਲਦੀ ਹੈ। ਤੂੰ ਸਿਆਣੀ ਹੈ, ਤੂੰ ਸੋਚ ਲਾ ਵੀ ਇੱਕ ਵਾਰੀ ਸੋਚ ਲਾ।
ਜੇ ਤੇਰੀ ਮਾਂ ਨਾ ਲੋਕਾਂ ਦੀਆਂ ਬਹੂਆਂ ਵਰਗੀ ਹੁੰਦੀ, ਚੁੰਨੀ ਚੱਕ ਕੇ ਵਗ ਜਾਂਦੀ ਤੇ ਮੈਂ ਤਾਂ ਇੱਥੇ ਕੰਧਾਂ ਕੋਲਾਂ ਨਾਲ ਬਾਜ ਬਾਜ ਮਰ ਜਾਂਦੀ। ਹਜੇ ਇਹ ਸਿਆਣੀ ਸੀਗੀ, ਬਾਕੀ ਸਿਰੇ ਪੁੱਤ ਤੂੰ ਸਿਆਣੀ ਹੈਗੀ ਜਿਹੜੀ ਬਾਹਰ ਅੰਦਰ ਸਾਰਾ ਦਿਨ ਪੜਨ ਜਾਂਦੀ ਹੈ।
ਤੇ ਫਿਰ ਮੈਂ ਵੀ
ਦੇਖ, ਮੈਨੂੰ ਤੇਰਾ ਕੋਈ ਹਜੇ ਤੱਕ ਲਾਂਭਾ ਨਹੀਂ ਆਇਆਗਾ ਤੇ ਸਾਨੂੰ ਆਈ ਹੈ ਵੀ ਸਾਡੇ ਨਾਲ ਦਿਮਾਗ ਤੋਂ ਬੋਝ ਰਹਿ ਜੂਗਾ ਜੇ ਅਸੀਂ ਤੈਨੂੰ ਮਾੜਾ ਮੋਟਾ ਉਹੀ ਗੱਲ ਕੋਈ ਚੰਗਾ ਘਰ ਵੇਖ ਕੇ ਤੋਰ ਦੇਈਏ।
ਬੇਬੇ, ਤੁਸੀਂ ਨਾ ਉਲਟ ਸੋਚਦੇ ਹੋ, ਹਮੇਸ਼ਾ ਉਲਟ, ਕਦੇ ਨਹੀਂ ਸਿੱਧੀ ਗੱਲ ਸੋਚੀ ਤੁਸੀਂ। ਐ ਦੇਖੋ, ਮੈਂ ਪੜ੍ਹ ਜੂੰਗੀ ਹਨਾ, ਪੜ੍ਹ ਲਿਖ ਕੇ ਵਧੀਆ ਕੋਈ ਕੋਰਸ ਕਰ ਲੂੰਗੀ, ਕੋਈ ਜੌਬ ਕਰ ਲੂੰਗੀ ਪ੍ਰਾਈਵੇਟ, ਆਪਣੇ ਘਰ ਦਾ ਵਧੀਆ ਚੱਲੀ ਜਾਊ। ਔਰ ਨਾਲੇ ਆਪਾਂ ਘਰ ਵੀ ਪਾਉਣਾਗਾ, ਕੋਈ 4 ਰੁਪਏ ਕਮਾਵਾਂਗੇ।
ਕੋਈ ਨੀ।
ਨਾਲੇ ਵਿਆਹ ਦਾ ਕੀ ਆ, ਉਹ ਤਾਂ ਹੋ ਜਾਊਗਾ, ਵਿਆਹ ਦੀ ਨਾ ਸੋਚਿਆ ਕਰੋ।
ਕੋਈ ਨੀ ਪੁੱਤ, ਤੂੰ ਘਰ ਦੀ ਤਾਂ ਛੱਡ, ਤੈਨੂੰ ਐ ਘਰ ਘੁਰ ਤਾਂ ਪੈਂਦੇ ਰਹਿੰਦੇ।
ਤੂੰ ਘਰ ਦੀਆਂ ਸਾਰੀਆਂ, ਤੂੰ ਘਰ ਦਾ ਨਾ ਛੱਡ ਪੁੱਤ, ਤੂੰ ਆਪਦਾ ਸੁੱਖ ਨਾਲ ਨਾ ਘਰੇ ਬਾਸ ਰਸ, ਸਾਨੂੰ ਵੀ ਪਤਾ ਲੱਗੇ, ਤੇਰੀ ਠੰਡੀ ਹਵਾ ਆਵੇ ਸਾਨੂੰ ਬਸਦੀ ਦੀ। ਘਰ ਤਾਂ ਆਪੇ ਪੈਂਦੇ ਫਿਰਨਗੇ।
ਬੇਬੇ, ਕੁੜੀਆਂ ਦੀ ਜ਼ਿੰਦਗੀ ਆਹੀ ਹੁੰਦੀ ਆ ਬਸ, 10 12 ਪੜ੍ਹ ਲਓ ਤੇ ਵਿਆਹ ਦੋ। ਮੈਨੂੰ ਨੀ ਵਧੀਆ ਲੱਗਦਾ, ਮੈਂ ਅੱਗੇ ਪੜ੍ਹਨਾ ਗਾ, ਮੈਂ ਪੜ੍ਹਨਾ ਚਾਹੁੰਦੀ ਆ। ਫਿੱਟੇ ਮੂੰਹ ਆਲ ਕੇ ਤੂੰ ਤਾਂ ਐ ਨਾ ਕਰਦੀ।